Sukhjit Singh ਹਰਦੋ ਝੰਡੇ ਜਿਹੜੇ ਮਰ.ਨ ਵਰਤ ਤੇ ਬੈਠੇ ਤੇ ਉਹ ਸਾਡੇ ਨਾਲ ਮੌਜੂਦ ਨੇ ਅੱਜ। ਸਿਹਤ ਕਾਮਯਾਬ ਆ ਪੂਰੀ?
ਹਾਂਜੀ, ਬਿਲਕੁਲ ਚੜ੍ਹਦੀ ਕਲਾ ਵਿੱਚ ਆ। ਪਰਮਾਤਮਾ ਦਾ ਆਸ਼ੀਰਵਾਦ ਮੇਰੇ ਨਾਲ ਆ, ਮੇਰੇ ਲੋਕਾਂ ਦਾ ਆਸ਼ੀਰਵਾਦ ਮੇਰੇ ਨਾਲ ਆ।
ਵਜਨ ਵੁਜਨ ਜੋਖਿਆ, ਕੋਈ ਘਟਿਆ ਘੁਟਿਆ ਤਾਂ ਨਹੀਂ?
ਵਜਨ ਘਟ ਜੇ ਉਹਦਾ ਕੋਈ ਫਰਕ ਨਹੀਂ ਆ, ਲੇਕਿਨ ਹੌਸਲਾ ਨਹੀਂ ਘਟਣਾ ਚਾਹੀਦਾ। ਕੋਈ ਵੀ ਅੰਦੋਲਨ ਜਿਹੜਾ ਵਾ ਉਹ ਸਿਰਾਂ ਦੀ ਗਿਣਤੀ ਤੇ ਜਿੱਤਿਆ ਜਾਂਦਾ। ਮੇਰੇ ਇਕੱਲੇ ਦੀ ਕੁਰਬਾਨੀ ਜਿਹੜੀ ਆ ਉਹ ਇੰਨਾ ਮਾਇਨਾ ਨਹੀਂ ਰੱਖਦੀ ਜਿੰਨਾ ਲੋਕਾਂ ਦਾ ਸਾਥ ਮਾਇਨੇ ਰੱਖਦਾ।
ਸਰਕਾਰ ਨੇ ਕੋਈ ਪਹੁੰਚ ਕੀਤੀ, ਕੋਈ ਵਰਤ ਖੁਲ੍ਹਾਉਣ ਦੀ ਕੋਈ ਤੁਹਾਡੇ ਨਾਲ ਪਹੁੰਚ ਕੀਤੀ ਹੋਵੇ?
ਤਾਂ ਹੀ ਤਾਂ ਡੱਲੇਵਾਲ ਨੂੰ ਚੱਕਿਆ ਕਿ 26 ਵਾਲਾ ਪ੍ਰੋਗਰਾਮ ਲਮਕ ਜੂਗਾ, ਫੇਲ ਹੋ ਜੂਗਾ, ਲੋਕਾਂ 'ਚ ਨਿਰਾਸ਼ਾ ਆ ਜੂਗੀ, ਪਰ ਉਹਨਾਂ ਨੂੰ ਸਾਡੇ ਦ੍ਰਿੜ ਇਰਾਦਿਆਂ ਦਾ ਪਤਾ ਨਹੀਂ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਬੈਠੇ ਹਾਂ Khanauri Border ਤੇ। ਅੱਜ 29 ਤਰੀਕ ਹੋ ਗਈ। Sukhjit Singh ਹਰਦੋ ਝੰਡੇ ਜਿਹੜੇ ਮਰ.ਨ ਵਰਤ ਤੇ ਬੈਠੇ ਤੇ ਉਹ ਸਾਡੇ ਨਾਲ ਮੌਜੂਦ ਨੇ ਅੱਜ। ਠੀਕ ਠਾਕ ਹੋ? ਸਿਹਤ ਕਾਮਯਾਬ ਆ ਪੂਰੀ?
ਹਾਂਜੀ, ਬਿਲਕੁਲ ਚੜ੍ਹਦੀ ਕਲਾ ਵਿੱਚ ਆ। ਪਰਮਾਤਮਾ ਦਾ ਆਸ਼ੀਰਵਾਦ ਮੇਰੇ ਨਾਲ ਆ, ਮੇਰੇ ਲੋਕਾਂ ਦਾ ਆਸ਼ੀਰਵਾਦ ਮੇਰੇ ਨਾਲ ਆ ਔਰ ਮੇਰਾ ਹੌਸਲਾ ਜਿਹੜਾ ਬੁਲੰਦ ਆ ਪੂਰਾ।
ਵਜਨ ਵੁਜਨ ਜੋਖਿਆ, ਕੋਈ ਘਟਿਆ ਘੁਟਿਆ ਤਾਂ ਨਹੀਂ?
ਦੇਖੋ, ਮਰ.ਨ ਵਰਤ 'ਤੇ ਬੈਠੇ ਆ, ਵਜਨ ਤੇ ਘਟੂਗਾ ਹੀ। ਵਜਨ ਘਟ ਜੇ ਉਹਦਾ ਕੋਈ ਫਰਕ ਨਹੀਂ ਆ, ਲੇਕਿਨ ਹੌਸਲਾ ਨਹੀਂ ਘਟਣਾ ਚਾਹੀਦਾ। ਹੌਸਲਾ ਨਹੀਂ ਘਟੂਗਾ, ਵਜਨ ਘਟਦਾ ਜਾਵੇ, ਜਿੰਨਾ ਘਟਣਾ ਵਾ ਘਟ ਜੇ, ਕੋਈ ਗੱਲ ਨਹੀਂ ਆ।
ਕਿਵੇਂ ਦੇਖਦੇ ਹੋ, ਲੋਕਾਂ ਨੇ ਵੀ ਸਾਥ ਦੇ ਰਹੇ ਨੇ, ਇਕੱਠ ਦੁਬਾਰੇ ਫੇਰ ਉੱਭਰਨਾ ਸ਼ੁਰੂ ਹੋ ਗਿਆ?
ਬਿਲਕੁਲ, ਦੇਖੋ ਕੋਈ ਵੀ ਅੰਦੋਲਨ ਜਿਹੜਾ ਵਾ ਉਹ ਸਿਰਾਂ ਦੀ ਗਿਣਤੀ ਤੇ ਜਿੱਤਿਆ ਜਾਂਦਾ। ਮੇਰੇ ਇਕੱਲੇ ਦੀ ਕੁਰਬਾਨੀ ਜਿਹੜੀ ਆ ਉਹ ਇੰਨਾ ਮਾਇਨਾ ਨਹੀਂ ਰੱਖਦੀ ਜਿੰਨਾ ਲੋਕਾਂ ਦਾ ਸਾਥ ਮਾਇਨੇ ਰੱਖਦਾ। ਜਿਉਂ-ਜਿਉਂ ਲੋਕ ਸਾਥ ਦੇਣਾ ਸ਼ੁਰੂ ਕਰ ਦੇਣਗੇ, ਤਿਉਂ-ਤਿਉਂ ਸਰਕਾਰਾਂ ਝੁਕਣੇ ਸ਼ੁਰੂ ਕਰ ਦੇਣਗੀਆਂ ਕਿ ਦੁਨੀਆ ਦੇ ਦੋ ਹੀ ਸ਼ਕਤੀਆਂ ਨੇ, ਜਾਂ ਤੇ ਪਰਮਾਤਮਾ ਦੀ ਜਾਂ ਲੋਕਾਂ ਦੀ। ਲੋਕਾਂ ਦੀ ਸ਼ਕਤੀ ਤੋਂ ਵੱਡੀ ਦੁਨੀਆ ਦੇ ਕੋਈ ਸ਼ਕਤੀ ਨਹੀਂ ਹੈ ਪਰਮਾਤਮਾ ਤੋਂ ਛੱਡ ਕੇ। ਸੋ ਜਦੋਂ ਜਦੋਂ ਲੋਕ ਇਕੱਠੇ ਹੋਈ ਜਾਣਗੇ, ਤਿਉਂ-ਤਿਉਂ ਸਰਕਾਰ ਝੁਕਦੀ ਜਾਊਗੀ, ਸਾਡੀਆਂ ਮੰਗਾਂ ਵੱਲ ਧਿਆਨ ਦੇਊਗੀ।
ਹਰਦੋ ਝੰਡੇ ਸਾਹਿਬ, ਇਦੋਂ ਪਹਿਲਾਂ ਵੀ ਕਦੇ ਅਨਸ਼ਨ ਤੇ ਬੈਠੇ ਹੋ ਤੁਸੀਂ ਕਦੇ?
ਜੀ, ਮੈਂ 2022 'ਚ ਪਟਿਆਲੇ ਬੈਠਾ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ। ਲਗਭਗ 10 ਦਿਨ ਦਾ ਅੰਦੋਲਨ ਸੀ, ਜਿਹਦੇ 'ਚੋਂ ਆਪਾਂ 36 ਘੰਟੇ, 36 ਤੋਂ 40 ਘੰਟੇ ਪਾਣੀ ਵੀ ਨਹੀਂ ਪੀਤਾ ਆਪਾਂ ਲਾਸਟ ਵਿੱਚ। ਸੋ ਮੈਨੂੰ ਪਹਿਲੋਂ ਇਹ ਮੌਕਾ ਮਿਲ ਚੁੱਕਾ ਹੈ ਕਿਵੇਂ ਦਾ।
ਹੁਣ ਜਿਹੜਾ ਬੈਠੇ ਹੋ ਤੁਸੀਂ ਵਰਤ ਦੇ ਉੱਤੇ, ਕੀ ਕੁਝ ਲੈ ਰਹੇ ਹੋ ਫੂਡ ਦੇ ਵਿੱਚ ਤੁਸੀਂ?
ਨਹੀਂ, ਫੂਡ ਕੋਈ ਨਹੀਂ ਲੈ ਰਿਹਾ, ਸਿਰਫ ਸਿੰਪਲ ਪਾਣੀ ਜਿਹੜਾ ਵਾ, ਸਾਦਾ ਪਾਣੀ ਜਿਹੜਾ ਟੂਟੀ 'ਤੇ ਆਉਂਦਾ ਉਹੀ ਪਾਣੀ ਪੀ ਰਿਹਾ। ਇੰਨਾ ਕੁ ਥੋੜ੍ਹਾ ਉਹਨੂੰ ਗਰਮ ਕਰ ਲਈਦਾ ਮਾੜਾ ਜਿਹਾ, ਬਾਕੀ ਕੁਛ ਨਹੀਂ ਆ।
ਸਰਕਾਰ ਨੇ ਕੋਈ ਪਹੁੰਚ ਕੀਤੀ, ਕੋਈ ਵਰਤ ਖੁਲ੍ਹਾਉਣ ਦੀ ਕੋਈ ਤੁਹਾਡੇ ਨਾਲ ਪਹੁੰਚ ਕੀਤੀ ਹੋਵੇ?
ਨਹੀਂ, ਸਰਕਾਰ ਵੱਲੋਂ ਹਾਲੇ ਤੱਕ ਕੋਈ ਇਹੋ ਜਿਹੀ ਜਿਹੜੀ ਆ ਉਹ ਆਈ ਨਹੀਂ ਆ। ਬਾਕੀ ਜਿਹੜੇ ਸਰਕਾਰ ਦੇ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਆ, ਉਹ ਥੱਲੇ ਲੈਵਲ 'ਤੇ ਕੀ ਨਾਲ ਦਾ ਉਹਨਾਂ ਦਾ ਕੰਮ ਹੁੰਦਾ ਵਾ ਕਿ ਸਾਨੂੰ ਗੱਲਾਂ 'ਚ ਪਾਉਣਾ, ਸਾਡੇ ਲਮਕਾਉਣਾ ਇਹਨਾਂ ਚੀਜ਼ਾਂ ਨੂੰ। ਤਾਂ ਹੀ ਤਾਂ ਡੱਲੇਵਾਲ ਨੂੰ ਚੱਕਿਆ ਕਿ 26 ਵਾਲਾ ਪ੍ਰੋਗਰਾਮ ਲਮਕ ਜੂਗਾ, ਫੇਲ ਹੋ ਜੂਗਾ, ਲੋਕਾਂ 'ਚ ਨਿਰਾਸ਼ਾ ਆ ਜੂਗੀ। ਪਰ ਉਹਨਾਂ ਨੂੰ ਸਾਡੇ ਦ੍ਰਿੜ ਇਰਾਦਿਆਂ ਦਾ ਪਤਾ ਨਹੀਂ ਆ। ਜਾਂ ਤੇ ਮੈਨੂੰ ਲੱਗਦਾ ਕਿ ਜਿਹੜੇ ਜਦੋਂ ਆਪਾਂ ਬੰਦਾ ਅਫਸਰ ਬਣ ਜਾਂਦਾ ਜਾਂ ਪ੍ਰਸ਼ਾਸਨਿਕ ਅਹੁਦੇ 'ਚ ਆ ਜਾਂਦਾ, ਉਹ ਇਹਨੂੰ ਇਤਿਹਾਸ ਭੁੱਲ ਜਾਂਦਾ, ਉਹ ਸ਼ਾਇਦ ਉਹਨੂੰ ਕੁਰਸੀ ਦੀ ਪਾਵਰ ਜ਼ਿਆਦਾ ਚੇਤੇ ਆਉਂਦੀ ਆ। ਮੇਰੀ ਜਿੰਨਾ ਵੀ ਅਧਿਕਾਰੀਆਂ ਨਾਲ ਗੱਲ ਹੋਈ, ਮੈਂ ਦੱਸੀ ਸੀ ਗੱਲ ਕਿ ਸਾਡੇ ਇਰਾਦੇ ਬਿਲਕੁਲ ਦ੍ਰਿੜ ਨੇ, ਤੁਸੀਂ ਸਾਡੇ ਇਰਾਦੇ ਨਹੀਂ ਤੋੜ ਸਕਦੇ। ਤੁਸੀਂ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰ ਲਓ, ਕੱਲ੍ਹ ਨੂੰ ਮੈਨੂੰ ਵੀ ਚੁੱਕ ਸਕਦੇ ਨੇ। ਮੰਨ ਲਓ ਇੱਥੇ 5000 ਲੋਕ ਹੋਊ, 10,000 ਲੈ ਕੇ ਆ ਜਾਣਗੇ, ਕੋਈ ਇਹੋ ਜਿਹੀ ਫਰਕ ਨਹੀਂ ਹੈ। ਮੈਨੂੰ ਚੱਕਣਗੇ ਤੇ ਆਗੂ ਫਿਰ ਬੈਠ ਜੂਗਾ। ਇਹ ਲਾਈਨ ਬੜੀ ਲੰਬੀ ਆ।
ਅਦਰਵਾਇਜ਼ ਹਰਦੋ ਝੰਡੇ ਸਾਹਿਬ, ਕਿਹਾ ਜਾਂਦਾ ਸੀ ਵੀ ਲੀਡਰ ਲੋਕਾਂ ਦੇ ਪੁੱਤ ਮਰਵਾ ਦਿੰਦੇ ਨੇ, ਪਰ ਮੈਂ ਪਹਿਲੀ ਵਾਰ ਦੇਖ ਰਿਹਾ ਵੀ ਤੁਸੀਂ ਕੁਰਬਾਨੀ ਕਰਨ ਨੂੰ ਆਪ ਅੱਗੇ ਆਏ ਹੋ। ਜਿਹੜੇ ਲੋਕਾਂ ਨੂੰ ਕਿਹਾ ਵੀ ਸਾਥ ਦੇ ਦਿਓ, ਕੁਰਬਾਨੀ ਅਸੀਂ ਦੇਵਾਂਗੇ।
ਦੇਖੋ, ਇਹ ਨਾ ਬੜੇ ਸਾਡੇ ਤੇ ਇਲਜ਼ਾਮ ਲੱਗਦੇ ਸੀ, ਸਾਡੇ ਕਈ ਸਾਥੀ ਇਲਜ਼ਾਮ ਲਾਉਂਦੇ ਸੀ ਕਿ ਤੁਸੀਂ ਲੋਕਾਂ ਦੇ ਪੁੱਤ ਮਰਵਾ ਰਹੇ ਹੋ। ਸਰਕਾਰਾਂ ਦੇ ਪ੍ਰਚਾਰ ਕਰਨਾ ਹੀ ਕਰਨਾ, ਸਾਡੇ ਵੀ ਕੁਝ ਕਿਸਾਨ ਸਾਥੀ ਜਿਹੜੇ ਪ੍ਰਚਾਰ ਕਰ ਰਹੇ ਸੀਗੇ। ਸੋ ਕਦੀ ਇਹੋ ਜਿਹੀ ਗੱਲ ਹੋਈ ਨਹੀਂ ਹੈ। ਪਟਿਆਲੇ ਵੀ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਸੀ, ਮੈਂ ਬੈਠਾ ਸੀ, ਮੇਰੇ ਨਾਲ ਭੋਜਰਾਜ ਜੀ ਬੈਠੇ ਸੀਗੇ, ਤਿੰਨ ਦੋ ਸਾਥੀ ਸਾਡੇ ਹੋਰ ਸੀਗੇ। ਸੋ ਇਸ ਤਰ੍ਹਾਂ ਪਹਿਲੀ ਵਾਰ ਨਹੀਂ ਹੋਇਆ ਕਿ ਡੱਲੇਵਾਲ ਸਾਹਿਬ ਜਿਹੜੇ ਆ ਲੋਕਾਂ ਦੀ ਅਗਵਾਈ ਕਰਨ ਵਾਸਤੇ ਆਪਣੇ ਆਪ ਨੂੰ ਜਿਹੜਾ ਵਾ, ਮੇਰੇ ਖਿਆਲ ਨਾਲ 10 ਟਾਈਮ ਜਿਹੜਾ 10ਵੀਂ ਵਾਰ ਵਰਤ ਰੱਖਿਆ ਵਾ। ਸੋ ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਕਿ ਅਸੀਂ ਲੋਕਾਂ ਦੇ ਪੁੱਤ ਨਹੀਂ ਮਰਾਉਂਦੇ, ਅਸੀਂ ਲੋਕਾਂ ਦੇ ਹੱਕ ਦਿਵਾਉਣ ਵਾਸਤੇ ਲੜਾਈ ਲੜਦੇ ਹਾਂ। ਆਪਣੇ ਸਰੀਰ ਤੇ ਝੱਲਾਂਗੇ, ਆਪਣੀ ਸ਼ਹੀਦੀ ਪਾਵਾਂਗੇ। ਔਰ ਮੈਂ ਕਹਿੰਦਾ ਕਿ ਅਗਰ ਆਪਾਂ ਨੂੰ ਮੰਨ ਲਓ 5, 10, 15 ਜਿੰਨੀਆਂ ਸਰਕਾਰ ਨੂੰ ਚਾਹੀਦੀਆਂ, ਇੰਨੇ ਆਗੂ ਦੀ ਸ਼ਹੀਦੀ ਹੋ ਜੀ ਔਰ ਸਾਡੀਆਂ ਮੰਗਾਂ ਮੰਨੀਆਂ ਗਈਆਂ, ਮੈਂ ਕਹਿੰਦਾ ਬੜਾ ਸਸਤਾ ਸੌਦਾ ਹੋਊਗਾ। ਸਾਡੇ ਸਿੰਘਾਂ ਨੇ ਤਾਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਸੌਦੇ ਕੀਤੇ ਨੇ।
ਇਹ ਸਨ Sukhjit Singh ਹਰਦੋ ਝੰਡੇ, ਜਿਹੜੇ ਕਿ 26 ਤਰੀਕ ਤੋਂ ਬਾਅਦ ਜਦੋਂ ਡੱਲੇਵਾਲ ਸਾਹਿਬ ਨੂੰ ਚੱਕ ਲਿਆ ਗਿਆ, ਉਦੋਂ ਬਾਅਦ ਧਰਨੇ ਤੇ ਬੈਠੇ ਨੇ। ਹੋਰ ਵੀ ਕਿਸਾਨ ਆਗੂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛ ਲੈਂਦੇ ਹਾਂ ਸਵਾਲ। ਜਥੇਦਾਰ ਸਾਹਿਬ, ਕਿੱਦਾਂ ਦਾ ਲੱਗਦਾ, ਕਾਇਮ ਨੇ ਹਰਦੋ ਝੰਡੇ ਸਾਹਿਬ?
ਦੇਖੋ, ਇੱਕ ਅੰਦੋਲਨਕਾਰੀ ਦੀ ਖੁਰਾਕ ਉਹਦੇ ਸਾਹਮਣੇ ਬੈਠੇ ਉਹਦੇ ਜਿਹੜੀ ਪਬਲਿਕ ਹੈ, ਕਿਸਾਨ ਮਜ਼ਦੂਰ ਸਾਥੀ ਉਹ ਆ। ਤੇ ਇਸ ਖਨੌਰੀ ਮੋਰਚੇ ਤੇ ਅੱਜ 282 ਦਿਨ ਹੋ ਗਏ, 13 ਫਰਵਰੀ ਤੋਂ ਲੱਗੇ ਸੀ, 282ਵੇਂ ਦਿਨ 'ਚ ਹੈ ਤੇ ਜਿਹੜਾ ਮਰਨ ਵਰਤ ਦਾ ਅੱਜ ਤੀਸਰਾ ਦਿਨ ਹੈ। ਅੱਜ 29 ਤਰੀਕ ਹੈ, 26 ਨੂੰ ਬੈਠੇ ਸੀ, ਅੱਜ ਚੌਥਾ ਦਿਨ ਹੈ। ਤੇ ਇਸ ਚੌਥੇ ਦਿਨ ਦੇ ਵਿੱਚ ਵੀ ਇਹ ਸਾਡੇ Sukhjit Singh ਹਰਦੋ ਝੰਡੇ ਉਹ ਸਾਥੀ ਨੇ ਜਿਹੜੇ ਕਿ ਸ਼ੰਭੂ ਮੋਰਚੇ ਦੀ ਕਮਾਨ ਸੰਭਾਲਦੇ ਸੀ। ਉਹਨਾਂ ਜਿਹੜੇ ਸਾਡੇ ਲੀਡਰ ਸੀ, ਉਸੇ ਲੀਡਰਸ਼ਿਪ ਸੀ। ਤੇ ਸਾਡੀ ਮੋਰਚੇ ਤੇ ਖਨੌਰੀ ਮੋਰਚੇ ਤੇ ਮੀਟਿੰਗ ਹੁੰਦੀ ਸੀ, ਸ਼ੰਭੂ ਤੇ ਹੁੰਦੇ ਸੀ, ਕਦੇ ਖਨੌਰੀ ਤੇ, ਕਦੇ ਸ਼ੰਭੂ ਤੇ, ਕਦੇ ਖਨੌਰੀ ਤੇ। ਅਗਰ ਸਾਡੇ ਦੋਨਾਂ ਫੋਰਮਾਂ 'ਚ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਮੋਰਚਿਆਂ ਦੇ ਵਿੱਚ ਮਤਲਬ ਦੋਨੋਂ ਸਾਂਝੀਆਂ ਮੀਟਿੰਗਾਂ ਹੁੰਦੀਆਂ ਸੀ। ਉਹ ਤਾਲਮੇਲ ਕਮੇਟੀ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਮੋਰਚਿਆਂ ਨੂੰ ਇੱਥੋਂ ਤੱਕ ਲਿਆਉਣ ਵਾਸਤੇ। ਤੇ ਹੁਣ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਵਾਂਗੇ ਸੰਗਤ ਨੂੰ ਵੀ ਦੇਖੋ, ਬੜੇ ਫੇਸਬੁੱਕ ਵਿਦਵਾਨੀਆਂ ਬੜੇ ਕਹਿੰਦੇ ਹੁੰਦੇ ਸੀ ਕਿਸਾਨ ਨੇਤਾ ਐਵੇਂ, ਕਿਸਾਨ ਨੇਤਾ ਐਵੇਂ, ਉਹ ਲੋਕਾਂ ਦੇ ਬੱਚੇ ਮਰਵਾਉਂਦੇ ਨੇ, ਆਪ ਆਪਣੇ ਤੇ ਕੁਛ ਨਹੀਂ ਹੁੰਦਾ, ਆਪ ਪਿੱਛੇ ਰਹਿੰਦੇ ਨੇ। ਹੁਣ ਤੇ ਪਿੱਛੇ ਨਹੀਂ, ਹੁਣ ਤੇ ਅਸੀਂ ਤਿਆਰ ਹਾਂ, ਹੁਣ ਤੇ ਕੁਰਬਾਨੀ ਦੇਣ ਨੂੰ ਤਿਆਰ ਹਾਂ। ਸਾਡਾ ਯੋਧਾ ਕੁਰਬਾਨੀ ਦੇਣ ਨੂੰ ਤਿਆਰ ਹੈ। 35 ਸਾਲ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕੀਤੀ, ਅੱਜ ਆਪਣੇ ਕਰਮ ਦੀ ਲੜਾਈ, ਕਿਸਾਨੀ ਸਾਡਾ ਕਰਮ ਹੈ, ਸਿੱਖੀ ਸਾਡਾ ਧਰਮ ਹੈ।
ਪਹਿਲਾਂ ਹਰਦੋ ਝੰਡੇ ਸਾਹਿਬ ਫੌਜ 'ਚ ਵੀ ਸਰਵਿਸ?
ਜੀ, 35 ਸਾਲ ਤੱਕ ਜਿਹੜੀਆਂ ਸਰਹੱਦਾਂ ਤੇ ਜਦੋਂ ਜਿਨ੍ਹਾਂ ਕਰਕੇ ਇਹਨਾਂ ਦੀ ਬਦੌਲਤ ਜਿਹੜਾ ਆਮ ਲੋਕ ਸੁੱਖ ਦੀ ਨੀਂਦ ਸੌਂਦੇ ਸੀ, ਇਹ ਸਰਹੱਦਾਂ ਤੇ ਰਾਖੀ ਕਰਦੇ ਸੀ। ਤੇ ਅੱਜ ਜਦੋਂ ਕਿਸਾਨੀ ਦੀ ਗੱਲ ਆਈ ਹੈ, ਆਪਣੀ ਕਿਸਾਨੀ ਵਾਸਤੇ ਇਹ ਇੱਥੇ ਆ ਕੇ ਜਿਹੜਾ ਆਪਣੇ ਪ੍ਰਾਣਾਂ ਦੀ ਆਹੁਤੀ ਦੇਣ ਵਾਸਤੇ ਤਿਆਰ ਨੇ। ਤੇ ਅਸੀਂ ਫੈਸਲਾ ਕੀਤਾ ਹੋਇਆ। ਇਹ ਤੇ ਜਿਹੜੇ ਇਨਕਲਾਬੀ ਸਰਕਾਰ ਆ, ਜਿਹੜੀ ਆ ਝੂਠੇ ਇਨਕਲਾਬੀ ਆ ਮਾਨ ਸਰਕਾਰ, ਇਹ ਪਹਿਲੋਂ ਦੁਹਾਈ ਦਿੰਦਾ ਸੀ ਵੀ ਮੈਂ ਕਿਸਾਨਾਂ ਦੇ ਨਾਲ ਆ। ਤੇ
ਅਦਰਵਾਈਜ਼ ਸਟੇਜਾਂ ਤੋਂ ਕਿਹਾ ਜਾਂਦਾ ਵੀ ਮੈਂ ਕਿਸਾਨਾਂ ਦਾ ਦਰਦ ਜਾਣਦਾ, ਮੈਨੂੰ ਪਤਾ ਵੀ ਪੱਖੇ ਦੀ ਜੈਂਡੂਰੀ ਕਿਵੇਂ ਕੱਸੀ ਹੁੰਦੀ ਆ, ਸਲੈਂਸਰ ਦੇ ਧੂਏ ਮੂਹਰੇ ਕਿਵੇਂ ਪੈਂਦਾ। ਕਹਿੰਦਾ ਕੈਪਟਨ ਉਹਨਾਂ ਦਾ ਪਤਾ ਨਹੀਂ ਸੀ। ਤੁਸੀਂ ਫਿਰ ਭਗਵੰਤ ਸਿੰਘ ਮਾਨ ਨੂੰ ਵੀ ਮਾੜਾ ਕਹੀ ਜਾਂਦੇ।
ਇਹਨੂੰ ਇਹ ਪਤਾ ਸੀ ਪੱਖੇ ਦੀ ਕਿਵੇਂ ਡੋਰੀ ਕੱਸੀ ਜਾਂਦੀ ਹੈ, ਤੇ ਮੋਦੀ ਨੂੰ ਇਹ ਪਤਾ ਸੀ ਭਗਵੰਤ ਮਾਨ ਦੀ ਡੋਰੀ ਕਿਵੇਂ ਕੱਸੀ ਜਾਂਦੀ ਹੈ। ਇਹਦੀ ਡੋਰੀ ਕੱਸਤੀ, ਇਹਦੀ ਡੋਰੀ ਕੱਸ ਕੇ ਤੇ ਇਸ ਡੋਰੀ ਕੱਸਦੇ ਹੋਏ ਇਹਨੂੰ ਇੱਥੋਂ ਚੁਕਵਾਇਆ ਗਿਆ ਡੱਲੇਵਾਲ ਜੀ ਨੂੰ। ਦੇਖੋ, ਇੱਕ ਅਮਰਨ ਅਨਸ਼ਨ ਤੇ ਬੈਠਣਾ ਹੈ, ਅਜੇ ਤੇ ਬੈਠਣਾ ਹੀ ਸੀ ਨਾ, ਸਵੇਰੇ ਦੁਪਹਿਰੇ ਬੈਠਣਾ ਸੀ ਤੇ ਪਹਿਲੋਂ ਚੁੱਕ ਲਿਆ। ਇਹ ਕਾਇਰਤਾ, ਇਹ ਇੱਕ ਬਹੁਤ ਜਿਹੜਾ ਉਹਨਾਂ ਦੀ ਕਾਇਰਤਾ ਦੀ ਜਿਹੜੀ ਨਿਸ਼ਾਨੀ ਹੈ ਤੇ ਦਬਾਅ ਆ ਕੇਂਦਰ ਦਾ, ਜਿਹੜਾ ਬੀ ਟੀਮ ਜਿਹੜੇ ਲੋਕ ਕਹਿੰਦੇ ਸਹੀ ਸਾਬਤ ਕਰਤਾ ਇਸ ਇਨਕਲਾਬੀ ਨੂੰ, ਝੂਠੇ ਇਨਕਲਾਬੀ ਜਿਹੜਾ ਬੀਜੇਪੀ ਦੇ ਬੀ ਟੀਮ ਹੈ, ਜਿਹੜਾ ਬੜੀਆਂ ਦੁਹਾਈਆਂ ਮਾਰਦਾ ਸੀ। ਅੱਜ ਮੈਂ ਇੱਕ ਹੋਰ ਬਿਆਨ ਦੇਖਿਆ ਕਿ ਸੀਚੇਵਾਲ ਕਹਿੰਦਾ ਵੀ ਅਸੀਂ ਸਰਕਾਰ ਨੂੰ ਕਵਾਂਗੇ ਵੀ ਰਸਤਾ ਖੋਲ੍ਹ ਦਿਓ, ਨੂੰ ਦਿੱਲੀ ਜਾਣ ਦਿਓ, ਤੇ ਤੁਹਾਨੂੰ 282 ਦਿਨਾਂ ਬਾਅਦ ਯਾਦ ਆਇਆ ਵੀ ਤੁਹਾਨੂੰ ਦਿੱਲੀ ਜਾਣ ਦਿਓ। ਯਾਰੋ, ਤੁਸੀਂ ਸ਼ੁਭ ਕਰਨ ਦੀ ਸਾਡੀ ਜਿਹੜਾ ਉਸ ਬੱਚੇ ਨੂੰ ਜਿਨ੍ਹਾਂ ਨੇ ਗੋਲੀ ਮਾਰ ਕੇ ਸ਼ਹੀਦ ਕੀਤਾ, 7 ਦਿਨ ਤੱਕ ਅਸੀਂ ਰਜਿੰਦਰਾ ਹਸਪਤਾਲ 'ਚ ਲੈ ਕੇ ਬੈਠੇ ਰਹੇ, ਤੁਸੀਂ FIR ਨਹੀਂ ਦਰਜ ਕੀਤੀ। ਅੱਜ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਬਣਦੇ ਹੋ। ਇਸ ਕਰਕੇ ਇਹ ਲੋਕ ਕਾਰਪੋਰੇਟ ਦੇ ਕਠਪੁਤਲੀਆਂ ਨੇ, ਚਾਹੇ ਮੋਦੀ ਤੇ ਅਮਿਤ ਸ਼ਾਹ ਹੈ, ਚਾਹੇ ਕੇਜਰੀਵਾਲ ਤੇ ਮਾਨ ਹੈ, ਚਾਹੇ ਕੋਈ ਵੀ ਪਾਰਟੀ ਹੈ। ਇਹ ਉਹ ਜਿਵੇਂ ਨਚਾਉਂਦੇ ਆ ਨਾ, ਨਚਾਉਣ ਵਾਲਾ ਕੋਈ ਹੋਰ ਹੈ, ਦਿਖਣ ਵਾਲੇ ਹੋਰ ਆ। ਤੇ ਲੇਕਿਨ ਇਹ ਉਹ ਕੌਮ ਹੈ, ਸਾਡੇ ਛੋਟੇ ਸਾਹਿਬਜ਼ਾਦੇ 7 ਸਾਲ ਤੇ 9 ਸਾਲ ਦੀ ਉਮਰ 'ਚ ਇਹ ਨਹੀਂ ਮੰਨੀ ਸੀ, ਉਹਨਾਂ ਨੇ ਆਪਣਾ ਨੀਹਾਂ ਦੇ ਵਿੱਚ ਨਹੀਂ ਗਿਆ ਸੀ। ਤੇ ਅਸੀਂ ਉਹਨਾਂ ਦੇ ਅੱਗੇ ਪਾਏ ਹੋਏ ਪੂਰਨਿਆਂ ਤੇ ਚੱਲਣ ਵਾਲੇ ਲੋਕ ਆ। ਤੇ ਉਸ ਪੂਰਨਿਆਂ ਤੇ ਚੱਲਦੇ ਹੋਏ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਹਸਪਤਾਲ 'ਚ ਬੈਠੇ ਆ, ਉਹ ਵੀ ਭੁੱਖ ਹੜਤਾਲ ਤੇ ਅਜੇ ਨਹੀਂ ਉਹਨਾਂ ਨੇ।
ਕੋਈ ਗੱਲਬਾਤ ਹੋਈ ਡੱਲੇਵਾਲ ਸਾਹਿਬ ਨਾਲ, ਸਿਹਤਯਾਬੀ ਕਿਵੇਂ ਉਹਨਾਂ ਦੀ?
ਦੇਖੋ, ਯੋਧਿਆਂ ਦੀ ਸਿਹਤ ਚੜ੍ਹਦੀ ਕਲਾ 'ਚ ਹੈ, ਲੇਕਿਨ ਜਿਹੜੀਆਂ ਖਬਰਾਂ ਜਾਂ ਦੂਜੀਆਂ ਚਲਾਈਆਂ ਜਾ ਰਹੀਆਂ, ਉਹਨਾਂ ਨੇ ਦਵਾਈ ਲਈ, ਉਹਨਾਂ ਨੇ ਕੋਈ ਦਵਾਈ ਨਹੀਂ ਲਈ ਅੱਜ ਤੱਕ, ਜੋ ਸਾਨੂੰ ਪਤਾ ਲੱਗਿਆ ਗੱਲਬਾਤ ਹੋਈ ਹੈ। ਕੋਈ ਉਹਨਾਂ ਨੇ ਅਜੇ ਤੱਕ ਚੈੱਕਅਪ ਨਹੀਂ ਕਰਾਇਆ। ਉਹ ਕਹਿੰਦੇ ਲਿਖ ਕੇ ਦੇ ਦਿਓ, ਲਿਖ ਕੇ ਦੇਣ ਨੂੰ ਤਿਆਰ ਹੋ, ਮੇਰੇ ਤੋਂ ਲਿਖਾ ਲਓ, ਮੇਰੀ ਮੌਤ ਦਾ ਜ਼ਿੰਮੇਵਾਰ ਮੈਂ ਹੋਊਂਗਾ। ਸਾਡੇ ਦੋਨਾਂ ਫੋਰਮਾਂ ਵੱਲੋਂ ਜਿਹੜਾ ਅਸੀਂ ਉਹ ਲਿਖਿਆ ਗਿਆ ਪ੍ਰੋਗਰਾਮ ਹੈ ਮਰਨ ਵਰਤ ਦਾ, ਉੱਤੇ ਬੈਠਣ ਵਾਸਤੇ ਤਿਆਰ ਹਾਂ। ਮੇਰੀ ਮੌਤ ਦਾ ਕੋਈ ਵੀ ਡਾਕਟਰ ਜਾਂ ਕੋਈ ਜ਼ਿੰਮੇਵਾਰ ਨਹੀਂ ਹੋਊਗਾ, ਉਹ ਲਿਖ ਕੇ ਦੇਣ ਨੂੰ ਤਿਆਰ ਨੇ। ਲੇਕਿਨ ਇਹ ਤਾਂ ਸਾਰੀਆਂ ਕਹਿਣ ਦੀਆਂ ਗੱਲਾਂ ਨੇ। ਸਰਕਾਰ ਨੂੰ ਜਿਵੇਂ ਵਟਣਾ ਦਿੰਦਾ ਅਮਿਤ ਸ਼ਾਹ ਤੇ ਮੋਦੀ ਨੂੰ, ਭਗਵੰਤ ਨੂੰ ਤੇ ਕੇਜਰੀਵਾਲ ਨੂੰ। ਕੇਜਰੀਵਾਲ ਨੂੰ ਬਾਹਰ ਕੱਢਿਆ ਗਿਆ ਹਰਿਆਣੇ ਦੇ ਇਲੈਕਸ਼ਨ ਵਿੱਚ, ਸਿਸਟਮ ਬਣਾਉਣ ਵਾਸਤੇ ਬਣਾਇਆ ਗਿਆ। ਇਹ ਸਾਰੇ ਇੱਕੋ ਨੇ। ਲੇਕਿਨ ਸਾਡਾ ਟੀਚਾ ਸਾਡੀਆਂ ਮੰਗਾਂ ਨੇ, ਸਾਡਾ ਕਿਸੇ ਨੂੰ ਹਰਾਉਣਾ ਤਾਂ ਜਿਤਾਉਣਾ ਟੀਚਾ ਨਹੀਂ ਹੈ, ਕੋਈ ਕੀ ਕਰਦਾ ਸਾਡਾ ਟੀਚਾ ਨਹੀਂ ਹੈ। ਸਾਡਾ ਫੋਕਸ ਸਾਡੀਆਂ 12 ਮੰਗਾਂ ਨੇ। ਉਸ ਤੋਂ ਬਾਅਦ 13ਵੀਂ ਮੰਗ ਜਿਹੜੀ ਸ਼ੁਭਕਰਨ ਨੂੰ ਸ਼ਹੀਦ ਕੀਤਾ, ਸਾਡੇ ਟਰੈਕਟਰ ਤੋੜੇ, ਅੱਖਾਂ ਗਈਆਂ ਕਿਸਾਨਾਂ ਦੀਆਂ, ਜਿਹੜਾ ਆ ਕੇ ਸਾਡੇ ਕੈਂਪ ਦੇ ਵਿੱਚ ਲੁੱਟ ਖੋਹ ਕੀਤੀ ਹੈ, ਉਹ ਆ 13 ਮੰਗਾਂ ਨੂੰ ਲੈ ਕੇ ਅਸੀਂ ਫੋਕਸ ਕਰ ਰਹੇ ਹਾਂ, ਉਹ ਸਾਡਾ ਜਾਰੀ ਹੈ।
ਕਿਵੇਂ ਦੇਖਦੇ ਹੋ, ਜਿਵੇਂ ਹਰਿਆਣਾ ਨੇ ਕਹਿਤਾ ਵੀ ਤੁਰ ਕੇ ਆ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਰੋਕਦੇ, ਕੀ ਤੁਰ ਕੇ ਦਿੱਲੀ ਪਹੁੰਚਿਆ ਜਾਊਗਾ? 6 ਤਰੀਕ ਨੂੰ ਦਿੱਲੀ ਦਾ ਐਲਾਨ ਕੀਤਾ।
ਇਹ ਤੇ ਖੋਲ੍ਹਣ ਸਹੀ ਬਾਰਡਰ, ਫਿਰ ਹਰਿਆਣਾ ਤਿਆਰ ਬੈਠਾ ਕਿ ਟਰੈਕਟਰ ਟਰਾਲੀਆਂ ਵੀ ਆ ਜਾਣਗੀਆਂ। ਹਰਿਆਣੇ ਵਾਲੇ ਕਿਹੜੇ ਸ਼ਾਂਤ ਬੈਠੇ ਨੇ? ਇਹ ਤਾਂ ਸਭ ਕਹਿਣ ਦੀਆਂ ਗੱਲਾਂ ਨੇ। ਹਾਂ, ਧੰਨਵਾਦ ਮੈਂ ਕਹਿੰਦਾ ਵੀ ਪੰਧੇਰ ਸਾਹਿਬ ਹੁਣਾਂ ਦਾ, ਜਿਨ੍ਹਾਂ ਨੇ ਇੱਕ ਮਰਜੀਵੜੇ ਫੌਜ ਤਿਆਰ ਕੀਤੀ, ਉਹ ਵੀ ਮਰਨ ਨੂੰ ਤਿਆਰ ਨੇ। ਸਰਜੀਤ ਫੂਲ ਸਾਡੇ ਸੀਨੀਅਰ ਆਗੂ ਨੇ, ਪੰਧੇਰ ਸਾਹਿਬ ਨੇ, ਉਹ ਵੀ ਅਗਰ ਮਾਰਨੀ ਗੋਲੀ ਉਹਨਾਂ ਨੂੰ ਮਾਰੋ, ਮਰਨ ਨੂੰ ਤਿਆਰ ਨੇ। ਮਰਜੀਵੜੇ ਜਥੇ ਬਣਾ ਕੇ ਤੋਰ ਰਹੇ ਨੇ ਤੇ ਉਹ ਵੀ ਤਿਆਰ ਨੇ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਲੇਕਿਨ ਸਾਡਾ ਫੋਕਸ, ਸਾਡੀ ਚੀਜ਼ ਸਭ ਤੋਂ ਜ਼ਿਆਦਾ ਫੋਕਸ ਸਾਡਾ ਇਸ ਮੋਰਚੇ 'ਤੇ ਹੈ, ਸਾਡੇ ਇਹਨਾਂ ਯੋਧਿਆਂ 'ਤੇ ਹੈ, ਕਿਉਂਕਿ 6 ਤਰੀਕ ਤੱਕ 10 ਦਿਨ ਹੋ ਜਾਣਗੇ ਅਤੇ ਉਦੋਂ ਬਾਅਦ ਸਿਹਤ ਵੀ ਡਗਮਗਾਉਣੀ ਸ਼ੁਰੂ ਹੋ ਜਾਊਗੀ। ਅਜੇ ਤਾਂ ਵਜਨ ਹੀ ਘਟਿਆ, ਇਹ ਜੋਸ਼ ਹੈ, ਅਤੇ ਉਦੋਂ ਬਾਅਦ ਸਾਨੂੰ ਹੋਰ ਇੱਥੇ ਪਹਿਰਾ ਦੇਣਾ ਪੈਣਾ, ਹੋਰ ਮਜ਼ਬੂਤੀ ਕਰਨੀ ਪੈਣੀ ਹੈ, ਤਾਂ ਕਿ ਇਹ ਜਿਹੜਾ ਇਹ ਇਨਕਲਾਬੀ, ਝੂਠਾ ਇਨਕਲਾਬੀ ਹੈ, ਕਿਤੇ ਫਿਰ ਦੁਬਾਰਾ ਕਿ ਇੱਥੇ ਧੱਕਾ ਨਾ ਕਰੇ। ਅਤੇ ਸਾਡਾ ਫੋਕਸ ਇਹ ਆ, ਉਹਦੇ ਜਿਵੇਂ 6 ਤਰੀਕ ਨੂੰ ਪੈਦਲ ਜਥੇ ਜਾ ਰਹੇ ਆ, ਉਵੇਂ ਹੀ ਪੂਰੇ ਦੇਸ਼ ਦੇ ਵਿੱਚ, ਦੱਖਣ ਭਾਰਤ ਦੇ ਵਿੱਚ ਸਾਰੇ ਰਾਜਾਂ ਦੇ ਵਿੱਚ ਅੱਡ ਅੱਡ ਜਗ੍ਹਾ 'ਤੇ ਅੱਡ ਅੱਡ ਪ੍ਰੋਟੈਸਟ ਹੋ ਰਹੇ ਨੇ। ਇਸ ਮੋਰਚੇ ਦੀ ਮਜ਼ਬੂਤੀ ਵਾਸਤੇ, ਇਸ ਅੰਦੋਲਨ ਦੀ ਜਿੱਤ ਵਾਸਤੇ ਦੂਜੇ ਪ੍ਰੋਗਰਾਮ ਵੀ ਪੈਰਲਲ ਦਿੱਤੇ ਗਏ ਆ।
ਘਰੇ ਬੈਠੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਹਜੇ ਲੋਕ ਘਰੇ ਬਹਿ ਕੇ ਵੀ ਕੁਝ ਲੋਕ ਤਮਾਸ਼ਾ ਦੇਖੀ ਜਾ ਰਹੇ।
ਨਹੀਂ, ਉਹ ਅਸੀਂ ਨਹੀਂ ਕਵਾਂਗੇ ਤਮਾਸ਼ਾ ਨਹੀਂ ਦੇਖਦੇ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਆ। ਮੈਂ ਤਾਂ ਉਹ ਗੱਲ ਕਰੂੰਗਾ, ਦੂਸਰੀ ਗੱਲ, ਅਨਾਜ ਪੈਦਾ ਕਰਨ ਵਾਲੇ ਅਤੇ ਅਨਾਜ ਖਾਣ ਵਾਲੇ, ਇਹ ਦੋਨਾਂ ਦੀ ਲੜਾਈ ਹੈ। ਅੱਜ MSP ਦੀ ਗੱਲ ਕਰਦੇ ਹਾਂ। ਅੱਜ ਇੱਕ ਜਿਹੜਾ ਹੈਗਾ, ਮੈਂ ਨਾਮ ਹੀ ਨਹੀਂ ਲੈਣਾ ਉਹਦਾ, ਨਾਮ ਹੀ ਗਲਤ ਹੈ, ਜਿਹੜਾ ਆਪਣੀ ਦਿੱਲੀ ਮੀਟਿੰਗ ਦੇ ਵਿੱਚ ਖੁੰਡਾ ਮਾਰ ਕੇ ਆਪਣੀ ਗੱਡੀ ਤੋੜ ਕੇ ਅਤੇ ਇਨਕਲਾਬੀ ਬਣਦਾ ਸੀ, ਅੱਜ ਉਹ ਕਹਿੰਦਾ MSP ਦੀ ਗੱਲ ਕਰਦਾ। ਅਤੇ ਮੈਂ ਕਹਿੰਦਾ ਵੀ MSP ਝੋਨੇ 'ਤੇ, ਕਣਕ 'ਤੇ, ਨਰਮੇ 'ਤੇ ਹੈ, ਉਹਦੀ ਕਦੀ ਬਲੈਕ ਨਹੀਂ ਹੋਈ। ਜਿੰਨਾ ਫਸਲਾਂ 'ਤੇ MSP ਨਹੀਂ ਹੈ, ਉਹਨਾਂ 'ਚ ਉਪਭੋਗਤਾ ਨੂੰ ਲੁੱਟਿਆ ਜਾਂਦਾ ਹੈ। ਜਿਹੜੇ ਖਾਣ ਵਾਲੇ ਲੋਕ ਨੇ, ਦਾਲਾਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਹੋ ਰਹੀਆਂ। ਜਿਹੜੀ ਚੀਜ਼, ਜਿਹੜੀ ਫਸਲ ਵੱਡੇ ਕੋਰਪੋਰੇਟ ਹਾਰਿਆਂ 'ਚ ਆ ਗਈ, ਜਿਹੜੀ ਸਟੋਰੀਆਂ ਦੇ ਹੱਥ 'ਚ ਆ ਗਈ, ਉਹ ਜਿਹੜੀ ਬਾਅਦ ਦੇ ਵਿੱਚ ਬਹੁਤ ਉੱਚੇ ਰੇਟਾਂ 'ਚ ਵੇਚੀ ਜਾਊਗੀ। ਜਿਹਦੇ 'ਤੇ MSP ਹੈ, ਉਹ ਸਾਡੇ ਗਰੀਬ ਤਬਕੇ ਨੂੰ, ਸਾਡੇ ਆਮ ਲੋਕਾਂ ਨੂੰ ਵੀ ਜਿਹੜੀ ਕੰਟਰੋਲ ਰੇਟ 'ਤੇ ਮਿਲੂਗੀ। ਇਸ ਕਰਕੇ MSP ਵੇਚਣ ਵਾਲੇ ਤੋਂ ਜ਼ਿਆਦਾ, ਕਿਸਾਨ ਤੋਂ ਜ਼ਿਆਦਾ ਖਰੀਦਣ ਵਾਲੇ ਨੂੰ ਜ਼ਿਆਦਾ ਜ਼ਰੂਰੀ ਹੈ, ਤਾਂ ਉਹ ਬਚ ਸਕੂਗਾ।
ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਮੋਰਚੇ ਦੀਆਂ ਤੇ ਸੰਘਰਸ਼ ਦੀਆਂ ਬਰੀਕੀਆਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਦੇਖਣਾ ਹੋਊਗਾ ਲੋਕ ਕਿਸ ਹੱਦ ਤੱਕ ਇਹਨਾਂ ਜਥੇਬੰਦੀਆਂ ਦਾ ਸਾਥ ਦਿੰਦੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Khanauri Border, cameraman Deepak ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, ਖਨੌਰੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।